ਆ ਗਿਆ ਜੀ, ਆ ਗਿਆ। ਇੱਕ ਵਾਰ ਫਿਰ 45,000 ਰੁਪਏ ਦਾ ਇਨਾਮ ਆ ਗਿਆ ਸਰ।
ਲਓ ਜੀ, ਹੁਣ ਇੱਕ ਵਾਰ ਫਿਰ ਫਾਜ਼ਿਲਕਾ ਦੇ ਵਿੱਚ ਲੋਟਰੀ ਨਿਕਲ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ 20 ਲੱਖ, ਫਿਰ 2.25 ਲੱਖ, ਫਿਰ 45 45 ਹਜ਼ਾਰ ਦੇ ਕਈ ਇਨਾਮ ਨਿਕਲੇ ਨੇ ਤੇ ਅੱਜ ਵੀ ਰੂਪਚੰਦ ਲੋਟਰੀ ਵਾਲਿਆਂ ਦੀ ਦੁਕਾਨ ਤੋਂ 45,000 ਦੀ ਲੋਟਰੀ ਲੱਗੀ ਹੈ। ਪਰ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਸ ਵਿਅਕਤੀ ਨੂੰ ਲੋਟਰੀ ਨਿਕਲੀ ਹੈ, ਉਹ ਕੈਮਰੇ ਸਾਹਮਣੇ ਨਹੀਂ ਆਉਣਾ ਚਾਹੁੰਦਾ, ਕਿਉਂਕਿ ਉਸ ਦੀ ਫਾਈਨੈਂਸ਼ੀਅਲੀ ਹਾਲਾਤ ਠੀਕ ਨਹੀਂ ਦੱਸੇ ਜਾ ਰਹੇ। ਉਸ ਦੀ ਮਜਬੂਰੀ ਦੱਸੀ ਜਾ ਰਹੀ ਹੈ, ਜਿਸ ਕਰਕੇ ਇਹ ਲੋਟਰੀ ਕਿਹਨੂੰ ਨਿਕਲੀ ਹੈ, ਇਸ ਬਾਰੇ ਨਹੀਂ ਦੱਸਿਆ ਗਿਆ। ਹਾਲਾਂਕਿ ਰੂਪਚੰਦ ਲੋਟਰੀ ਦੇ ਸੰਚਾਲਕ ਬੋਬੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਤੋਂ ਇਲਾਵਾ ਕਰੋੜਾਂ ਰੁਪਏ ਦੀਆਂ ਲੋਟਰੀਆਂ ਆ ਗਈਆਂ ਨੇ, ਜਿਸ ਬਾਬਤ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ।
ਆ ਗਿਆ ਜੀ, ਆ ਗਿਆ। ਇੱਕ ਵਾਰ ਫਿਰ 45,000 ਰੁਪਏ ਦਾ ਇਨਾਮ ਆ ਗਿਆ ਸਰ। ਅੱਜ ਬੜੀ ਖੁਸ਼ੀ ਹੈ ਜੀ, ਅੱਜ ਫਿਰ 45,000 ਰੁਪਇਆ। ਅੱਜ 18 ਤਰੀਕ ਨੂੰ ਸਰ, ਛੁੱਟੀ ਵਾਲੇ ਦਿਨ, ਛੁੱਟੀ ਵਾਲੇ ਦਿਨ ਛੁੱਟੀਆਂ ਮਨਾਤੀਆਂ ਮਾਲਕ ਨੇ। ਆਹ ਦੇਖੋ ਜੀ, ਅੱਜ 1 ਵਜੇ ਜਿਹਦਾ ਡਰਾ ਹੋਇਆ ਸੀਗਾ, ਆ ਸੈਕਿੰਡ ਪ੍ਰਾਈਜ਼ ਨਿਕਲਿਆ ਜੀ 27921। ਆ 27921, ਆਹ ਨੰਬਰ ਤੇ ਨਿਕਲਿਆ ਜੀ ਆਪਣੀ ਦੁਕਾਨ ਤੋਂ ਜਿਹੜਾ 45,000 ਰੁਪਏ ਦਾ ਇਨਾਮ। ਇੱਕ ਮਹੀਨੇ ਦੇ ਵਿੱਚ ਸਰ 6-7 ਬੰਦੇ ਵਿਜੇਤਾ ਬਣਾਤੇ ਹੈ। ਕੋਈ ਲੱਖਪਤੀ, ਕੋਈ 20 ਲੱਖ ਦਾ ਮਾਲਕ, ਕੋਈ 2.25 ਲੱਖ ਦਾ, ਚਾਰ ਬੰਦੇ 45 45 ਹਜ਼ਾਰ ਦੇ ਮਾਲਕ ਬਣਾਤੇ ਹੈ ਜੀ। ਬੜੀ ਖੁਸ਼ੀ ਦਾ ਮੌਕਾ ਹੈ ਜੀ। ਸਰ, ਬੰਦੇ ਬਾਰੇ ਤੁਹਾਨੂੰ ਦੱਸ ਦਈਏ ਵੀ ਉਹਨਾਂ ਦੀ ਕੁਝ ਫਾਈਨੈਂਸ਼ੀਅਲੀ ਜਿਹੜੇ ਹਾਲਾਤ ਹੈ ਕੁਝ ਠੀਕ ਨਹੀਂ ਸੀ, ਜਿਸ ਕਾਰਨ ਉਹ ਮੀਡੀਆ ਸਾਹਮਣੇ ਨਹੀਂ ਆਉਣਾ ਚਾਹੁੰਦੇ। ਉਹਨਾਂ ਦੀ ਮਜਬੂਰੀ ਨੂੰ ਦੇਖਦੇ ਹੋਏ ਅਸੀਂ ਉਹਨਾਂ ਨਾਲ ਸਹਿਮਤ ਹੋ ਕੇ ਉਹਨਾਂ ਨੂੰ ਸਾਹਮਣੇ ਨਹੀਂ ਆਏ ਸਰ। ਪਰ ਫਾਜ਼ਿਲਕਾ ਲਈ ਬੜੀ ਗਰਵ ਦੀ ਗੱਲ ਹੈ ਜੀ, ਇੱਕ ਹਫ਼ਤੇ ਦੇ ਵਿੱਚ ਹੀ ਤਿੰਨ ਪ੍ਰਾਈਜ਼ ਆਏ ਆ ਜੀ ਤੇ ਇੱਕ ਮਹੀਨੇ ਦੇ ਵਿੱਚ ਸੱਤ ਪ੍ਰਾਈਜ਼ ਨਿਕਲ ਗਏ ਆ ਜੀ। ਜੀ, ਇੱਕ ਆ ਗਈ ਹੈ ਨਵੀਂ ਲਾਟਰੀ, ਇਹ ਹੈ ਨਾਗਾਲੈਂਡ ਸਟੇਟ ਡੀਅਰ ਬੰਪਰ। ਇਹ ਉਹੀ ਲਾਟਰੀ ਹੈ ਜਿਹਦੇ 'ਚ ਭਾਲਾ ਰਾਮ ਜੀ ਆਪਣੇ ਕੋਲ 2.5 ਕਰੋੜ ਰੁਪਏ ਜਿੱਤੇ ਸੀਗੇ। ਇਹਦਾ ਡਰਾ ਐਸੇ ਸ਼ਨੀਵਾਰ, ਐਸੇ ਸ਼ਨੀਵਾਰ, ਯਾਨੀ ਕਿ 4 ਦਿਨਾਂ ਬਾਅਦ ਇਹਦਾ ਡਰਾ ਹੋਣ ਜਾ ਰਿਹਾ ਹੈ। ਕੁਝ ਹੀ ਟਾਈਮ ਬਾਕੀ ਹੈ। ਇਹਦੇ ਫਸਟ ਪ੍ਰਾਈਜ਼ ਜਿਹੜਾ 2.5 ਕਰੋੜ ਦਾ, ਅੱਗੇ ਸੈਕਿੰਡ 10 ਲੱਖ ਦਾ ਹੁੰਦਾ ਸੀ, ਉਹਨੂੰ ਚੇਂਜ ਕਰਕੇ 10-10 ਲੱਖ ਦੇ ਦੋ ਕਰਤੇ ਹੈ। ਥਰਡ ਪ੍ਰਾਈਜ਼ 5 ਲੱਖ ਦਾ ਹੁੰਦਾ ਸੀਗਾ, ਉਹਨਾਂ ਨੂੰ ਵਧਾ ਕੇ 5-5 ਲੱਖ ਦੇ ਚਾਰ ਕਰਤੇ ਹੈ, ਯਾਨੀ ਕਿ ਤੁਹਾਡੇ ਲਈ ਹੋਰ ਮੌਕਾ ਵਧਾਤਾ ਹੈ ਕਰੋੜਪਤੀ ਲੱਖਪਤੀ ਬਣਨ ਦਾ। ਇਸ ਤੋਂ ਇਲਾਵਾ ਇੱਕ ਸਰ ਆ ਗਿਆ ਸਮਰ ਬੰਪਰ। ਸਮਰ ਬੰਪਰ, ਇਹਦਾ ਨਾਂ ਹੀ ਸਮਰ ਬੰਪਰ ਹੈ, ਯਾਨੀ ਕਿ ਇਹ ਗਰਮੀ 'ਚ ਠੰਡਕ ਦੇਣ ਲਈ ਆਇਆ ਹੈ ਜੀ। ਜਿਵੇਂ ਉੱਤੇ ਅੱਜਕੱਲ੍ਹ ਡਰੋਨਾਂ ਦੇ ਕਾਰਨ ਕੁਝ ਗਰਮੀ ਦਾ ਟੈਂਪਰੇਚਰ ਕੁਝ ਜ਼ਿਆਦਾ ਵੱਧ ਗਿਆ ਜੀ ਗਰਮੀ 'ਚ, ਯਾਨੀ ਉਹ ਗਰਮੀ ਨੂੰ ਠੰਡਕ ਦੇਣ ਲਈ ਕਲੇਜੇ ਨੂੰ ਵੀ ਠੰਡਕ ਪਾਏਗਾ ਸਰ। ਇਹ ਹੈ ਸਮਰ ਬੰਪਰ ਪੰਜਾਬ ਸਰਕਾਰ ਦਾ। ਇਹਦੇ 'ਚ ਵੀ ਸਰਕਾਰ ਨੇ ਨੋਟਾਂ ਦੀ ਬੋਰੀਆਂ ਦੇ ਮੂੰਹ ਖੋਲ੍ਹਤੇ ਹੈ। ਇਹਦੇ 'ਚ ਵੀ ਫਸਟ ਪ੍ਰਾਈਜ਼ 2.5 ਕਰੋੜ, ਸੈਕਿੰਡ 20 ਲੱਖ, ਥਰਡ 10-10 ਲੱਖ ਦੇ, ਫਿਰ 5-5 ਲੱਖ ਦੇ, ਹੋਰ ਕਾਫੀ ਅੱਛੇ ਪ੍ਰਾਈਜ਼ ਨੇ। ਇਸ ਤੋਂ ਇਲਾਵਾ ਇੱਕ ਹੋਰ ਆ ਗਿਆ ਸਰ, ਰਥ ਯਾਤਰਾ ਲਾਟਰੀ। ਜ਼ਿੰਦਗੀ 'ਚ ਕਦੇ ਤੁਸੀਂ ਨਾਮ ਨਹੀਂ ਸੁਣਿਆਗਾ। ਆਮ ਤੌਰ ਤੇ ਤੁਸੀਂ ਹਰਿਦੁਆਰ ਦੀ ਯਾਤਰਾ ਕੀਤੀ ਹੋਣੀ ਹੈ, ਵੈਸ਼ਨੋ ਦੇਵੀ ਦੀ ਕੀਤੀ ਹੋਣੀ ਹੈ, ਪਰ ਰਥ ਯਾਤਰਾ ਕਦੇ ਨਹੀਂ ਕੀਤੀ ਗਈ। ਇਹ ਰਥ ਯਾਤਰਾ ਆ ਗਈ ਹੈ ਸਰ। ਇਹ ਤੁਹਾਨੂੰ ਰਥ ਤੇ ਬਹਾ ਕੇ ਯਾਤਰਾ ਕਰਾਈ ਜਾਏਗੀ 3 ਕਰੋੜ ਰੁਪਇਆ ਨਾਲ ਦੇ ਕੇ। ਇਹਦੇ ਸੈਕਿੰਡ ਪ੍ਰਾਈਜ਼ ਵੀ ਹੈ ਜਿਹੜਾ ਅੱਧੇ ਕਰੋੜ ਦਾ ਹੈ, ਥਰਡ ਪ੍ਰਾਈਜ਼ 25 ਲੱਖ ਦਾ ਹੈ ਸਰ। ਉਸ ਤੋਂ ਬਾਅਦ ਛੋਟੇ ਕਈ ਪ੍ਰਾਈਜ਼ ਨੇ ਸਰ। ਇਹ ਵੀ 500 ਰੁਪਏ ਦੀ ਟਿਕਟ ਹੈ, ਕੋਈ ਕੋਸਟਲੀ ਨਹੀਂ ਹੈ। ਸਾਰੀਆਂ ਟਿਕਟਾਂ ਜਿਹੜੀਆਂ ਆਈਆਂ ਸਰ, 5-500 ਰੁਪਏ ਦੀਆਂ ਹੈ ਤਿੰਨੇ। ਇਸ ਤੋਂ ਇਲਾਵਾ ਇੱਕ ਮੰਥਲੀ ਲਾਟਰੀ ਹੈ ਪੰਜਾਬ ਸਟੇਟ ਦੀ, ਜਿਹੜੀ ਹਰ ਮਹੀਨੇ ਚੱਲਦੀ ਹੈ। ਇਹਦਾ ਫਸਟ ਪ੍ਰਾਈਜ਼ 1.5 ਕਰੋੜ ਦਾ ਹੈ, 14/6, 14/6 ਨੂੰ ਇਹਦਾ ਡਰਾ ਹੋਣ ਜਾ ਰਿਹਾ ਹੈ, ਯਾਨੀ ਕਿ ਇਹਦਾ ਜਿਹੜਾ ਡਰਾ ਹੈ 14/6 ਦਾ ਮਤਲਬ ਹੈ ਵੀ ਉਹ ਮੇਰੇ ਜਨਮ ਦਿਨ ਵਾਲੇ ਦਿਨ ਹੋਣ ਜਾ ਰਿਹਾ ਜੀ। ਮੇਰਾ ਬਰਥਡੇ ਜਿਹੜਾ 14/6 ਨੂੰ ਹੈ, ਇਹ ਤੁਹਾਨੂੰ ਮੇਰੇ ਜਨਮ ਦਿਨ ਤੇ ਤੁਹਾਨੂੰ ਕਾਫੀ ਕੁਝ ਗਿਫਟ ਵੰਡਿਆ ਜਾਏਗਾ ਜੀ। 1.5 ਕਰੋੜ, 10 ਲੱਖ, 5 ਲੱਖ ਇਹ ਜ਼ਰੂਰ ਦੇਵਾਂਗੇ ਸਰ ਤੁਹਾਨੂੰ। ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਲਾਟਰੀ ਆਈ ਹੈ ਜੀ, ਚਾਰ ਨੰਬਰਾਂ ਵਾਲੀ ਵੀ ਆ ਗਈ ਹੈ, ਜਿਹੜੀ ਕਿ ਅੱਗੇ 2000 ਰੁਪਏ ਚ ਆਈ ਸੀ ਨਾ ਜੀ, ਚਾਰ ਨੰਬਰਾਂ ਦੇ 20,000 ਟਿਕਟਾਂ ਪ੍ਰਿੰਟ ਹੋਈਆਂ ਸੀ, ਹੁਣ ਸਿਰਫ 1000 ਰੁਪਏ ਚ ਆਇਆ ਜੀ। ਸਿਰਫ ਚਾਰ ਹੀ ਨੰਬਰ ਨੇ ਜੀ। ਇਹਦੇ ਵੀ ਫਸਟ ਪ੍ਰਾਈਜ਼ ਜਿਹੜਾ ਅੱਧੇ ਕਰੋੜ ਦਾ ਜੀ, 50 ਲੱਖ, ਸੈਕੰਡ ਵੀ 10 ਲੱਖ, ਥਰਡ 5 ਲੱਖ, ਹੋਰ ਛੋਟੇ ਕਾਫੀ ਅੱਛੇ ਪ੍ਰਾਈਜ਼ ਨੇ। ਇੱਕ ਹੋਰ ਤੁਹਾਡੇ ਲਈ ਖੁਸ਼ਖਬਰੀ ਦੱਸ ਦਿਆਂ ਜੀ ਮੈਂ, ਇੱਕ ਹੋਰ ਨਵਾਂ ਬੰਪਰ ਜਿਹੜਾ ਆ ਰਿਹਾ, ਰਾਖੀ ਬੰਪਰ। ਰਾਖੀ ਬੰਪਰ ਜਿਹਦਾ ਕਿ ਫਸਟ ਪ੍ਰਾਈਜ਼ ਤੁਹਾਡੇ ਲਈ ਰੱਖਿਆ ਗਿਆ ਜੀ, ਸਿੱਧਾ ਸੱਤ ਜਨਮਾਂ ਦਾ ਇੰਤਜ਼ਾਮ ਕੀਤਾ ਗਿਆ, 7 ਕਰੋੜ, 7 ਕਰੋੜ ਰੁਪਏ ਦਾ ਫਸਟ ਪ੍ਰਾਈਜ਼ ਰੱਖਿਆ ਗਿਆ ਹੈ। ਉਹ ਜਲਦੀ ਰਿਲੀਜ਼ ਹੋਣ ਜਾ ਰਹੀ ਹੈ, ਯਾਨੀ ਕਿ ਇੱਕੋ ਬੰਦੇ ਨੂੰ 7 ਕਰੋੜ ਰੁਪਏ ਨਿਕਲੇਗਾ ਜੀ। ਜੇ ਬਿਮਾਰੀ ਮੁਕੱਦਮਾ ਨਹੀਂ ਆਏਗਾ ਤਾਂ 7 ਕਰੋੜ ਰੁਪਇਆ ਖਤਮ ਨਹੀਂ ਹੋਏਗਾ ਸਰ। ਤੇ ਤੁਸੀਂ ਵੀ ਜਲਦੀ ਆਓ ਤੇ ਲੱਖਪਤੀ ਕਰੋੜਪਤੀ ਬਣੋ। ਆ ਤੁਸੀਂ ਦੇਖ ਹੀ ਰਹੇ ਹੋ ਕਿੰਨੀਆਂ ਫੋਟੋਆਂ ਲੱਗੀਆਂ ਸਰ, ਕਿੰਨੇ ਬੰਦੇ ਵਿਜੇਤਾ ਬਣ ਚੁੱਕੇ ਹੈ। ਤੇ ਜੇ ਤੁਸੀਂ ਵੀ ਵਿਜੇਤਾ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਪਹੁੰਚੋ ਰੂਪ ਲੋਟਰੀ, ਮਹਿਰੀਆ ਬਾਜ਼ਾਰ, ਫਾਜ਼ਿਲਕਾ। ਇਹ ਤੁਸੀਂ ਤਾਂ ਹੀ ਲੱਖਪਤੀ ਕਰੋੜਪਤੀ ਬਣ ਸਕਦੇ ਹੋ ਜੇ ਤੁਸੀਂ ਆਓਗੇ ਤੇ ਟਿਕਟ ਖਰੀਦੋਗੇ। ਤੇ ਇਹ ਉਹੀ ਕਰਮਾਂ ਵਾਲੀ ਦੁਕਾਨ ਹੈ ਜਿੱਥੇ ਕਾਫੀ ਬੰਦੇ ਲੱਖਪਤੀ ਕਰੋੜਪਤੀ ਬਣ ਚੁੱਕੇ ਹੋ। ਸਾਡਾ ਮੋਬਾਈਲ ਨੰਬਰ ਹੈ ਜੀ 921799910, 921799910। ਉਹ ਡਿਸਪਲੇ ਤੇ ਵੀ ਤੁਸੀਂ ਸਾਡਾ ਨੰਬਰ ਦੇਖ ਸਕਦੇ ਹੋ ਜੀ, 921799910। ਸਾਡਾ ਦੂਜਾ ਨੰਬਰ ਹੈ ਜੀ 9417322161। ਜਲਦੀ ਆਓ ਤੇ ਲੱਖਪਤੀ ਕਰੋੜਪਤੀ ਬਣੋ। ਧੰਨਵਾਦ।